ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਵੱਡੋ ਕਲੂ ਮੈ ਸਾਕਾ ਧਰਮ ਹੇਤ ਸਾਕਾ ਜਨ ਕੀ ਆਸ਼ੀਸ਼ ਦੀ ਆਪਰ ਸਿਰ ਨਾ ਦੀਆ ਅੱਜ ਸਮੁੱਚਾਈ ਸਿੱਖ ਜਗਤ ਨੌਵੇਂ ਪਾਤਸ਼ਾਹ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਤਿੰਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮਨਾ ਰਿਆ ਉਥੇ ਨਾਲ ਹੀ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਵਾਲੀ ਅੰਮ੍ਰਿਤ ਦੇ ਦਾਤੇ ਤਿੰਨਾਂ ਦੇ 350 ਸਾਲਾ ਗੁਰਿਆਈ ਪੁਰਬ ਨੂੰ ਮਨਾ ਰਿਆ ਪਿਛਲੇ ਦਿਨੀ ਆਪਾਂ ਇੱਕ ਅਪੀਲ ਜਾਰੀ ਕੀਤੀ ਸੀ ਕਿ ਅਸੀਂ ਆਪਣੀ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਨਾ ਕਿਉਂਕਿ ਸ਼ਹਾਦਤਾਂ ਹਮੇਸ਼ਾ ਹੀ ਚੜ੍ਹਦੀ ਕਲਾ ਪੈਦਾ ਕਰਦੀਆਂ ਤੇ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦ ਹੋਏ ਉਹਦੇ ਤੋਂ ਬਾਅਦ ਹੀ 1699 ਦੇ ਵਿੱਚ ਗੁਰੂ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਕੀਤੀ ਸੀ ਅੱਜ ਵੀ ਖਾਲਸਾ ਹੀ ਸੋਚਦਾ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਨ ਦੀ ਲੋੜ ਆ ਤੋਂ ਅਪੀਲ ਕੀਤੀ ਗਈ ਸੀ ਕਿ ਅਸੀਂ ਆਪੋ ਆਪਣੇ ਘਰਾਂ ਦੇ ਉੱਤੇ ਵਪਾਰਕ ਅਦਾਰਿਆਂ ਤੇ ਜੋ ਕੌਮੀ ਨਿਸ਼ਾਨ ਆ ਸਾਡੇ ਇਹਨਾਂ ਨੂੰ ਚਲਾਈਏ ਤਾਂ ਅੱਜ ਅਸੀਂ ਇੱਥੇ ਆਨੰਦਪੁਰ ਸਾਹਿਬ ਵੀ ਇਹ ਜੋ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਨੇੜੇ ਰਹਿਸ਼ ਆ ਜਾਂ ਕੁਛ ਦਫ਼ਤਰ ਆ ਇੱਥੇ ਜੋ ਇਹ ਨਿਸ਼ਾਨ ਸਾਹਿਬ ਆ ਇਹ ਸਾਡੇ ਕੌਮੀ ਝੰਡੇ ਇਹਨਾਂ ਨੂੰ ਚਲਾਇਆ ਗਿਆ ਤੇ ਮੈਂ ਸਮੁੱਚੀ ਕੌਮ ਨੂੰ ਅਪੀਲ ਕਰਦਾ ਕਿ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਦੇ ਆ ਆਪੋ ਆਪਣੇ ਘਰਾਂ ਤੇ ਵਪਾਰਕ ਦਾਰਿਆਂ ਤੇ ਇਹ ਜੋ ਕੌਮੀ ਨਿਸ਼ਾਨ ਸਾਹਿਬ ਆ ਇਹਨਾਂ ਨੂੰ ਆਪਾਂ ਚੁਲਾਈਏ ਆਪੋ ਆਪਣੇ ਸਾਧਨਾਂ ਤੇ ਇਹ ਨਿਸ਼ਾਨ ਲਗਾ ਕੇ ਆਪਾਂ ਆਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਦੇ ਉੱਤੇ ਆਈਏ ਚੜ੍ਹਦੀ ਕਲਾ ਦੇ ਨਾਲ ਆਈਏ ਇੱਥੇ ਕਾਫੀ ਰੌਣਕਾਂ ਲੱਗ ਗਈਆਂ ਵਾ ਆਨੰਦਪੁਰ ਸਾਹਿਬ ਖਾਲਸੇ ਦਾ ਵਾ ਖਾਲਸੇ ਦਾ ਇੱਥੇ ਜਨਮ ਹੋਇਆ ਵਾ ਇਹ ਆਪਣਾ ਘਰ ਵਾ ਆਪਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਆਪਣੇ ਘਰੇ ਆਈਏ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਆਣ ਕੇ ਆਪਾਂ ਸਜਦਾ ਕਰੀਏ ਮੈਂ ਇਹ ਵਿਸ਼ੇਸ਼ ਅਪੀਲ ਸਮੁੱਚੀ ਕੌਮ ਨੂੰ ਕਰਦਾ ਕਿ ਹਰ ਘਰ ਤੇ ਹਰ ਵਪਾਰਕ ਧਾਰੇ ਤੇ ਸਾਡਾ ਕੌਮੀ ਨਿਸ਼ਾਨ ਦਿਸਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਵੱਡੋ ਕਲੂ ਮੈ ਸਾਕਾ ਧਰਮ ਹੇਤ ਸਾਕਾ ਜਨ ਕੀ ਆਸ਼ੀਸ਼ ਦੀ ਆਪਰ ਸਿਰ ਨਾ ਦੀਆ ਅੱਜ ਸਮੁੱਚਾਈ ਸਿੱਖ ਜਗਤ ਨੌਵੇਂ ਪਾਤਸ਼ਾਹ ਧਰਮਦੀ ਚਾਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਤਿੰਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮਨਾ ਰਿਆ ਉੱਥੇ ਨਾਲ ਹੀ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਵਾਲੀ ਅੰਮ੍ਰਿਤ ਦੇ ਦਾਤੇ ਤਿੰਨਾਂ ਦੇ 350 ਸਾਲਾ ਗੁਰਿਆਈ ਪੁਰਬ ਨੂੰ ਮਨਾ ਰਿਆ ਪਿਛਲੇ ਦਿਨੀ ਆਪਾਂ ਇੱਕ ਅਪੀਲ ਜਾਰੀ ਕੀਤੀ ਸੀ ਕਿ ਅਸੀਂ ਆਪਣੀ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਨਾ ਕਿਉਂਕਿ ਸ਼ਹਾਦਤਾਂ ਹਮੇਸ਼ਾ ਹੀ ਚੜ੍ਹਦੀ ਕਲਾ ਪੈਦਾ ਕਰਦੀਆਂ ਤੇ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦ ਹੋਏ ਉਹਦੇ ਤੋਂ ਬਾਅਦ ਹੀ 1699 ਦੇ ਵਿੱਚ ਗੁਰੂ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਕੀਤੀ ਸੀ ਅੱਜ ਵੀ ਖਾਲਸਾ ਹੀ ਸੋਚਦਾ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਨ ਦੀ ਲੋੜ ਆ ਤੋਂ ਅਪੀਲ ਕੀਤੀ ਗਈ ਸੀ ਕਿ ਅਸੀਂ ਆਪੋ ਆਪਣੇ ਘਰਾਂ ਦੇ ਉੱਤੇ ਵਪਾਰਕ ਅਦਾਰਿਆਂ ਤੇ ਜੋ ਕੌਮੀ ਨਿਸ਼ਾਨ ਆ ਸਾਡੇ ਇਹਨਾਂ ਨੂੰ ਚਲਾਈਏ ਤਾ ਅੱਜ ਅਸੀਂ ਇੱਥੇ ਆਨੰਦਪੁਰ ਸਾਹਿਬ ਵੀ ਇਹ ਜੋ ਤਖਤ ਸ਼੍ਰੀ ਕੇਸਗੜ ਸਾਹਿਬ ਦੇ ਨੇੜੇ ਰਹਿਸ਼ ਆ ਜਾਂ ਕੁਛ ਦਫਤਰ ਆ ਇੱਥੇ ਜੋ ਇਹ ਨਿਸ਼ਾਨ ਸਾਹਿਬ ਆ ਇਹ ਸਾਡੇ ਕੌਮੀ ਝੰਡੇ ਇਹਨਾਂ ਨੂੰ ਚੁਲਾਇਆ ਗਿਆ ਤੇ ਮੈਂ ਸਮੁੱਚੀ ਕੌਮ ਨੂੰ ਅਪੀਲ ਕਰਦਾ ਕਿ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਦੇ ਆ ਆਪੋ ਆਪਣੇ ਘਰਾਂ ਤੇ ਵਪਾਰਕ ਦਾਰਿਆਂ ਤੇ ਇਹ ਜੋ ਕੌਮੀ ਨਿਸ਼ਾਨ ਸਾਹਿਬ ਆ ਇਹਨਾਂ ਨੂੰ ਆਪਾਂ ਚੁਲਾਈਏ ਆਪੋ ਆਪਣੇ ਸਾਧਨਾਂ ਤੇ ਇਹ ਨਿਸ਼ਾਨ ਲਗਾ ਕੇ ਆਪਾਂ ਆਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਦੇ ਉੱਤੇ ਆਈਏ ਚੜ੍ਹਦੀ ਕਲਾ ਦੇ ਨਾਲ ਆਈਏ ਇੱਥੇ ਕਾਫੀ ਰੌਣਕਾਂ ਲੱਗੀਆਂ ਵਾਂ ਆਨੰਦਪੁਰ ਸਾਹਿਬ ਖਾਲਸੇ ਦਾ ਵਾ ਖਾਲਸੇ ਦਾ ਇੱਥੇ ਜਨਮ ਹੋਇਆ ਵਾ ਇਹ ਆਪਣਾ ਘਰ ਵਾ ਆਪਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਆਪਣੇ ਘਰੇ ਆਈਏ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਆਣ ਕੇ ਆਪਾਂ ਸਜਦਾ ਕਰੀਏ ਮੈਂ ਇਹ ਵਿਸ਼ੇਸ਼ ਅਪੀਲ ਸਮੁੱਚੀ ਕੌਮ ਨੂੰ ਕਰਦਾ ਕਿ ਹਰ ਘਰ ਤੇ ਹਰ ਵਪਾਰਕ ਧਾਰੇ ਤੇ ਸਾਡਾ ਕੌਮੀ ਨਿਸ਼ਾਨ ਦਿਸਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ